ਸਮਾਜ ਵਿੱਚ ਕੁਝ ਲੋਕ ਅਜਿਹੇ ਹੁੰਦੇ ਹਨ ਜੋ ਆਪਣੀਆਂ ਨਿਵੇਕਲੀਆਂ ਕੋਸ਼ਿਸ਼ਾਂ ਕਰਕੇ ਲੋਕਾਂ ਦੇ ਮਨਾਂ ਵਿੱਚ ਆਪਣੀ ਅਲੱਗ ਜਗ੍ਹਾ ਬਣਾਉਣ ਵਿੱਚ ਕਾਮਯਾਬ ਹੁੰਦੇ ਹਨ। ਉਹ ਲੋਕ ਆਪਣੇ ਰੋਜ਼ਮੱਰਾ ਦੇ ਕੰਮਾਂ ਦੇ ਨਾਲ-ਨਾਲ ਸਮਾਜ ਪ੍ਰਤੀ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਲੋਕ ਭਲਾਈ ਕਾਰਜਾਂ ਵਿੱਚ ਨਿਰੰਤਰ ਆਪਣਾ ਯੋਗਦਾਨ ਪਾਉਂਦੇ ਰਹਿੰਦੇ ਹਨ। ਇਸ ਗੱਲ ਦਾ ਪ੍ਰਗਟਾਵਾ ਸਵੀਪ ਗਤੀਵਿਧੀਆਂ ਦੇ ਮੁਖੀ ਅਤੇ ਵਧੀਕ ਡਿਪਟੀ ਕਮਿਸ਼ਨਰ ਨਿਕਾਸ ਕੁਮਾਰ ਨੇ ਸਾਈਕਲਿਸਟ ਮਨਮੋਹਨ ਸਿੰਘ ਦੀ ਸਾਈਕਲ ਯਾਤਰਾ ਨੂੰ ਅਗਲੇ ਪੜਾਅ ਵੱਲ ਤੋਰਨ ਮੌਕੇ ਕੀਤਾ। ਇਸ ਮੌਕੇ ਜ਼ਿਲ੍ਹਾ ਚੋਣ ਤਹਿਸੀਲਦਾਰ ਸਰਦਾਰ ਇੰਦਰਜੀਤ ਸਿੰਘ, ਸੌਰਵ ਖੋਸਲਾ, ਪੰਕਜ ਕੁਮਾਰ, ਮੁਨੀਸ਼ ਕੁਮਾਰ ਅਤੇ ਆਸ਼ੂ ਤਵਨ ਹਾਜ਼ਰ ਸਨ।
ਇਹ ਮੁਹਿੰਮ ਦੇਖੋ ਸੰਗਰੂਰ ਤੋਂ ਸਟਾਰਟ ਹੋਈ ਹੈ। ਸੰਗਰੂਰ 'ਚ ਆਪਣੇ ਮੇਰੇ ਨਾਲ ਮਨਮੋਹਨ ਸਿੰਘ ਜੀ ਖੜ੍ਹੇ ਹੈ। ਇਹਨਾਂ ਨੇ ਇਹ ਪ੍ਰਣ ਕੀਤਾ ਹੈ ਕਿ ਇਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਅਤੇ ਸੀਈਓ ਆਫਿਸ ਪੰਜਾਬ ਦੇ ਨਾਲ ਮਿਲ ਕੇ ਇਹ ਜਿੰਨੇ ਵੀ ਆਪਣੀ ਵਿਧਾਨ ਸਭਾ, ਸੋਰੀ, ਪਾਰਲੀਮੈਂਟਰੀ ਕਨਸਟੀਟੂਐਂਸੀ ਹੈਗੀ 13 ਦੀ 13, ਉੱਥੇ ਸਾਈਕਲ ਦੇ ਨਾਲ ਟਰੈਵਲ ਕਰ ਰਹੇ ਹੈ ਅਤੇ ਸਾਰੇ ਦੇ ਸਾਰੇ ਵੋਟਰਸ ਨੂੰ ਇਹ ਅਪੀਲ ਵੀ ਕਰ ਰਹੇ ਹੈ ਕਿ ਤੁਸੀਂ 1 ਜੂਨ ਨੂੰ ਸਾਰੇ ਦੇ ਸਾਰੇ ਵੋਟਰਸ ਮੋਰਨਿੰਗ 'ਚ ਵੋਟਾਂ ਜ਼ਰੂਰ ਪਾਓ ਆ ਕੇ। ਅਤੇ ਇਹਨਾਂ ਦਾ ਬੜਾ ਵਧੀਆ ਉਪਰਾਲਾ ਹੈ। ਇਹਨਾਂ ਨੂੰ 4 ਦਿਨ ਹੋ ਗਏ ਹੈ ਚੱਲੇ ਹੋਏ ਨੂੰ। ਇਹ ਸੰਗਰੂਰ ਤੋਂ ਚੱਲੇ ਸੀ ਕਿ ਅੱਜ ਅੰਮ੍ਰਿਤਸਰ ਸਾਹਿਬ ਇੱਥੇ ਪਹੁੰਚੇ ਹੈ ਅਤੇ ਹੁਣ ਇਹ ਇਹਨਾਂ ਦਾ ਗੁਰਦਾਸਪੁਰ ਦੇ ਲਈ ਰਵਾਨਗੀ ਹੋਣੀ ਹੈ। ਇਹ ਸਾਰਾ ਪੰਜਾਬ ਕਰਨਗੇ। ਪੂਰੇ ਪੰਜਾਬ 'ਚ ਆਪਣੀ 13 ਪਾਰਲੀਮੈਂਟਰੀ ਕਨਸਟੀਟੂਐਂਸੀ ਜਾ ਕੇ ਹਰੇਕ ਕਨਸਟੀਟੂਐਂਸੀ 'ਚ ਜਾ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਹੈ ਅਤੇ ਲੋਕਾਂ ਨੂੰ ਮੋਟੀਵੇਟ ਕਰ ਰਹੇ ਹੈ। ਮੈਂ ਸਾਰੇ ਲੋਕਾਂ ਤੋਂ ਇਹੀ ਅਪੀਲ ਕਰਨਾ ਚਾਹੁੰਦਾ ਕਿ 1 ਜੂਨ ਨੂੰ ਆਪਣੀ ਇੱਥੇ ਵੋਟਾਂ ਪੈਣੀ ਹੈ ਤਾਂ ਸਾਰੇ ਦੇ ਸਾਰੇ ਲੋਕ ਵੱਧ ਚੜ੍ਹ ਕੇ ਵੋਟਾਂ ਪਾਓ ਅਤੇ ਆਪਾਂ ਜਿਹੜਾ ਟਾਰਗੇਟ ਰੱਖਿਆ ਕਿ ਇਸ ਵਾਰ ਆਪਾਂ 70% ਤੋਂ ਪਾਰ ਸਾਰੇ ਦੇ ਸਾਰੇ ਵੋਟਰਸ ਨੇ ਮਤਦਾਨ ਕਰਨਾ ਹੈ। ਸਾਰੇ ਲੋਕਾਂ ਤੋਂ ਇਹੀ ਅਪੀਲ ਹੈ ਕਿ ਮੋਰਨਿੰਗ 'ਚ ਆ ਕੇ ਤੁਸੀਂ ਵੋਟਾਂ ਜ਼ਰੂਰ ਪਾਉਣੀ ਹੈ, ਕਿਉਂਕਿ ਬਾਅਦ 'ਚ ਧੁੱਪ ਵੀ ਹੋ ਜਾਂਦੀ ਹੈ, ਲੇਕਿਨ ਅਸੀਂ ਤੁਹਾਡੇ ਵਾਸਤੇ ਸਾਰੇ ਅਰੇਂਜਮੈਂਟ ਉੱਥੇ ਪੋਲਿੰਗ ਬੂਥਾਂ 'ਚ ਕੀਤੇ ਹੋਏ ਹੈ। ਦੇਖੋ, ਇੱਥੇ ਸਵੀਪ ਦੀ ਐਕਟੀਵਿਟੀ ਚੱਲ ਰਹੀ ਹੈ। ਅਸੀਂ ਸ਼ਡਿਊਲ ਬਣਾ ਬਣਾ ਕੇ ਹਰੇਕ ਕਨਸਟੀਟਿਊਸ਼ਨ ਨੂੰ ਵੀ ਦਿੱਤਾ ਹੋਇਆ ਅਤੇ ਹਰੇਕ ਸਕੂਲਾਂ 'ਚ ਵੀ ਕੈਂਪੇਨ ਚਲਾਏ ਜਾ ਰਹੇ ਹੈ, ਕਾਲਜਾਂ 'ਚ ਵੀ ਅਸੀਂ ਕੈਂਪੇਨ ਚਲਾ ਰਹੇ ਹਾਂ ਅਤੇ ਅਸੀਂ ਪਰਸਨਲ ਵੀ ਸਾਰੇ ਲੋਕਾਂ ਤੋਂ, ਸਾਰੇ AROs ਅਤੇ ਆਪਣੇ DC sir, ਸਾਰੇ ਲੋਕ ਹੀ ਅਪੀਲ ਕਰ ਰਹੇ ਹੈ ਕਿ ਯੰਗ ਵੋਟਰ ਜ਼ਰੂਰ ਆ ਕੇ ਵੋਟਾਂ ਪਾਓ ਅਤੇ ਇਹਦਾ ਬੜੀ ਵਧੀਆ ਰਿਸਪੋਂਸ ਵੀ ਆ ਰਿਹਾ ਅਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਸ ਵਾਰ ਅਸੀਂ ਰਿਕਾਰਡ ਵੋਟਾਂ ਕਰਵਾਵਾਂਗੇ।
ਸਾਈਕਲ ਰੈਲੀ ਤੇ ਵੱਧ ਤੋਂ ਵੱਧ ਮੈਸੇਜ ਦੇ ਰਿਹਾ ਗਾ ਮਿਸ਼ਨ ਸਵੀਪ ਦੇ ਅਧੀਨ ਅਤੇ ਮੇਰਾ ਵੋਟ ਮੇਰਾ ਅਧਿਕਾਰ, ਠੀਕ ਹੈ ਜੀ। ਮੈਂ ਸ੍ਰੀ ਜਤਿੰਦਰ ਜੋਰਵਾਲ ਜੀ, ਡਿਪਟੀ ਕਮਿਸ਼ਨਰ ਆਫ ਸੰਗਰੂਰ ਜੀ ਦਾ ਬੜਾ ਰਿਣੀ ਹਾਂ ਜੀ, ਜਿਹੜਾ ਨੇ ਮੈਨੂੰ 13 ਲੋਕ ਸਭਾ ਵੋਟਾਂ ਦੇ ਵਿੱਚ, ਹਲਕੇ ਦੇ ਵੋਟਾਂ ਦੇ ਵਿੱਚ ਜਾਣ ਦੀ ਆਗਿਆ ਦਿੱਤੀ ਹੈ ਜੀ। ਮੈਂ ਇਸ ਰਾਹੀਂ ਲੋਕਾਂ ਨੂੰ ਵੱਧ ਤੋਂ ਵੱਧ ਆਪਣੇ ਵੱਲੋਂ ਕੋਸ਼ਿਸ਼ ਕਰ ਰਿਹਾ ਕਿ ਇਸ ਪਾਰ ਅਸੀਂ 70% ਤੋਂ ਪਾਰ VOTING ਕਰਨੀ ਹੈ ਜੀ ਅਤੇ ਇਸ ਵਿੱਚ ਕਿਸੇ ਵੀ ਨਸ਼ਾ, ਕੋਈ ਵੀ ਡਰ ਤੋਂ ਮੁਕਤ ਹੋ ਕੇ ਅਸੀਂ ਆਪਣੀ ਵੋਟ ਪਾਉਣੀ ਹੈ, ਜੋ ਕਿ ਅਸੀਂ ਆਪਣੇ ਭਾਰਤ ਦੀ ਮਜ਼ਬੂਤ ਨੀਂਹ ਰੱਖ। ਸਰ, ਮੈਂ ਲੋਕਾਂ ਨੂੰ ਦੱਸਦਾ ਕਿ ਜਿਹੜੇ 18 ਸਾਲ ਤੋਂ ਬੱਚੇ ਵੱਧ ਹੋ ਚੁੱਕੇ ਨੇ ਜੀ, ਤੇ ਪਹਿਲਾਂ ਤਾਂ ਉਹ ਆਪਣੀ ਵੱਧ ਤੋਂ ਵੱਧ ਵੋਟ ਬਣਾਉਣ ਜੀ। ਅਤੇ ਇਸ ਮਹਾਂਪੁਰਬ ਦੇ ਵਿੱਚ ਅਸੀਂ ਇਹ ਨਾ ਸੋਚੀਏ ਵੀ ਅੱਜ ਸਾਨੂੰ 1 ਜੂਨ ਨੂੰ ਛੁੱਟੀ ਆ। ਛੁੱਟੀ ਨਾ ਸੋਚਦੇ ਹੋਏ ਜੀ ਅਸੀਂ ਇਸ ਮਹਾਂਪੁਰਬ ਦੇ ਵਿੱਚ, ਜਿੱਦਾਂ ਅਸੀਂ ਬਾਕੀ ਤਿਉਹਾਰਾਂ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਹਾਂ ਜੀ, ਤਾਂ ਇਸ ਮਹਾਂਪੁਰਬ ਦੇ ਵਿੱਚ ਵੀ ਅਸੀਂ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਈਏ।
1 ਜੂਨ ਨੂੰ ਪੰਜਾਬ ਵਿੱਚ ਲੋਕ ਸਭਾ ਦੀਆਂ ਵੋਟਾਂ ਪਾਈਆਂ ਜਾਣੀਆਂ। ਇਸੇ ਤਹਿਤ ਹੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਮਾਜ ਸੇਵਾ ਸੰਸਥਾਵਾਂ ਵੱਲੋਂ ਵੀ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਮੇਰੇ ਨਾਲ ਖੜੇ ਨੇ ਮਨਮੋਹਨ ਸਿੰਘ, ਜਿਨ੍ਹਾਂ ਨੇ 30 ਅਪ੍ਰੈਲ ਤੋਂ ਸੰਗਰੂਰ ਤੋਂ ਇੱਕ ਸਾਈਕਲ ਯਾਤਰਾ ਸ਼ੁਰੂ ਕੀਤੀ, ਜੋ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾਣਗੇ ਅਤੇ ਨੌਜਵਾਨ ਪੀੜ੍ਹੀ ਨੂੰ ਅਤੇ ਬਜ਼ੁਰਗਾਂ ਨੂੰ ਖਾਸ ਕਰਕੇ ਇਹ ਅਪੀਲ ਕਰਨਗੇ ਕਿ 1 ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ। ਸਾਡੀ ਵੀ ਅਪੀਲ ਹੈ ਕਿ ਜੋ 1 ਜੂਨ ਨੂੰ ਵੋਟਾਂ ਪਾਈਆਂ ਜਾਣੀਆਂ ਹਨ, ਉਸ ਵਿੱਚ ਲੋਕ ਵੱਧ ਤੋਂ ਵੱਧ ਹਿੱਸਾ ਪਾਉਣ।